ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੰਮ੍ਰਿਤਸਰ ਸਾਹਿਤ ਉਤਸਵ ਮੇਲੇ ਦੇ ਉੱਤੇ ਅਸੀਂ ਖਾਲਸਾ ਏਡ ਵੱਲੋਂ ਇੱਥੇ ਪਹੁੰਚੇ ਹਾਂ। ਇੱਕ ਅਵੇਅਰਨੈਸ ਸਟਾਲ ਵੀ ਖਾਲਸਾ ਏਡ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਕਾਰਜ ਕਰ ਰਿਹਾ ਤੇ ਇਹਨਾਂ ਕਾਰਜਾਂ ਦਾ ਲਾਹਾ ਜਿਹੜੇ ਨਾਰਮਲ ਸੰਗਤ ਆ ਜਾਂ ਜ਼ਰੂਰਤਮੰਦ ਪਰਿਵਾਰ ਆ, ਉਹ ਕਿਵੇਂ ਲੈ ਸਕਦੇ ਆ, ਉਹਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਦੇਣ ਦੇ ਲਈ, ਨਵੇਂ ਲੋਕਾਂ ਦੇ ਵਿੱਚ ਵਿਚਰਨ ਦੇ ਲਈ, ਨਵੇਂ ਸੇਵਾਦਾਰਾਂ ਦੇ ਨਾਲ ਮਿਲਣ ਦੇ ਲਈ ਅਸੀਂ ਇਹ ਸਟਾਲ ਲਾਇਆ। ਅੱਜ ਤੀਜਾ ਦਿਨ ਹੈ ਤੇ ਇਹਦਾ ਬਹੁਤ ਵਧੀਆ ਪ੍ਰਭਾਵ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲ ਰਿਹਾ। ਜਿਹੜੇ ਕਾਲਜ ਦੇ ਨੌਜਵਾਨ ਹੈ, ਉਹ ਪੜ੍ਹੇ ਲਿਖੇ ਹੈ, ਉਹ ਇਸ ਵਰਗ ਨੂੰ, ਇਸ ਚੀਜ਼ ਨੂੰ ਸਮਝਦੇ ਹੈ, ਸੇਵਾ ਦੇ ਸਿਧਾਂਤ ਨੂੰ ਸਮਝਦੇ ਹੈ ਤੇ ਸਾਡਾ ਇੱਥੇ ਆਉਣਾ ਜਿਹੜਾ ਉਹ ਸਫਲ ਹੈ।
ਵੀਰ ਜੀ, ਆਪਣਾ ਕੋਈ ਨੰਬਰ ਵੀ ਬੋਲ ਦਿਓ ਜਿਹੜਾ।
ਸਾਡਾ ਦਫ਼ਤਰ ਦਾ ਨੰਬਰ ਹੈ ਜੀ 080 6920 1300। ਜੇ ਕਿਸੇ ਨੂੰ ਵੀ ਮਦਦ ਦੀ ਜ਼ਰੂਰਤ ਹੋਵੇ, ਇਹ ਟੋਲ ਫ੍ਰੀ ਨੰਬਰ ਹੈ, ਇਹਦੇ ਉੱਤੇ ਕਾਲ ਕਰਕੇ ਖਾਲਸਾ ਏਡ ਦੇ ਕੋਲੋਂ ਮਦਦ ਲੈ ਸਕਦੇ।
ਆ ਜਾਓ ਜੀ, ਅੰਦਰ ਆ ਕੇ ਬਣਾ ਲਓ। ਤੇ ਉੱਪਰ ਵੀ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ।
ਕੀ ਨਾਂ ਆਪਣਾ ਵੀਰ ਜੀ?
ਮੇਰਾ ਸ਼ੁਭ ਨਾਮ ਜੀ ਮਹਿੰਦਰ ਸਿੰਘ।
ਤੇ ਆਪਣੀ ਕਿਹੜੀ ਸੰਸਥਾ ਜਿਹੜਾ ਆਪਣਾ ਤੁਸੀਂ ਬੁੱਕ ਸਟਾਲ ਲਾਇਆ?
ਅਸੀਂ ਜੀ ਕਲਗੀਧਰ ਗੁਰਮਤਿ ਪ੍ਰਚਾਰ ਲਹਿਰ ਹੈ ਸਾਡੀ ਸੰਸਥਾ ਦਾ ਨਾਮ।
ਤੇ ਕਿੱਥੇ ਆਪਣਾ ਮੇਨ ਜਿਹੜਾ ਦਫ਼ਤਰ?
ਜ਼ਿਲ੍ਹਾ ਜਲੰਧਰ, ਛੋਟਾ ਸ਼ਹਿਰ ਭੋਗਪੁਰ, ਪਿੰਡ ਪਟਨੂਰਾ ਲਵਾਣਾ।
ਠੀਕ ਹੈ ਜੀ। ਤੇ ਕੀ ਆ ਜਿਹੜਾ ਪੁਸਤਕ ਮੇਲਾ ਲੱਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਪੁਸਤਕ ਮੇਲਾ ਜੀ ਇੱਥੇ ਕਾਫੀ ਲੱਗ ਨਹੀਂ ਰਹੀਆਂ ਕਿਤਾਬਾਂ, ਜਿੱਦਾਂ ਇਹ ਸਾਲ 'ਚ ਦੂਸਰਾ ਮੇਲਾ ਹੋ ਰਿਹਾ ਏ। ਜਿੱਦਾਂ ਪਹਿਲਾਂ ਫਰਵਰੀ 'ਚ ਲੱਗਾ ਸੀ, ਹੁਣ ਇਹਨਾਂ ਨੇ ਨਵੰਬਰ 'ਚ ਕਰਾ ਤਾ ਜਲਦੀ। ਅਤੇ ਇੱਕ ਕਣਕ ਦਾ ਸੀਜ਼ਨ ਵੀ ਹੈ, ਕਈ ਹਲੇ ਵੀਰ ਕਣਕ ਬੀਜਣ ਦੇ ਜਾਂ ਆਲੂ ਉਲੂ ਵੀ ਲਾਉਂਦੇ ਆ, ਅਤੇ ਉੱਧਰੋਂ ਯੂਨੀਵਰਸਿਟੀ ਬੱਚਿਆਂ ਦੇ ਪੇਪਰ ਵੀ ਪੈ ਰਹੇ ਆ, ਅਤੇ ਜੋ ਹਾਰ ਆਉਣਾ ਚਾਹੀਦਾ, ਉਹ ਨਹੀਂ ਆਇਆ ਐਤਕੀ ਦੇਖਣ 'ਚ। ਫਰਵਰੀ ਮਹੀਨੇ 'ਚ ਕਾਫੀ ਵਧੀਆ ਰਹਿ ਜਾਂਦਾ ਉੱਦਾਂ ਇਹ।
ਤੇ ਬੱਚਿਆਂ ਨੂੰ ਤੁਸੀਂ ਪੁਸਤਕਾਂ ਬਾਰੇ ਕੀ ਕਹੋਗੇ?
ਪੁਸਤਕਾਂ ਬਾਰੇ ਬੱਚਿਆਂ ਨੂੰ ਇਹੋ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਪੁਸਤਕਾਂ ਪੜ੍ਹੋ। ਇੱਥੇ ਵੱਖੋ ਵੱਖੋ ਧਾਰਮਿਕ ਪੁਸਤਕਾਂ ਵੀ ਆਈਆਂ, ਵਿਵੇਕਗੜ੍ਹ ਪ੍ਰਕਾਸ਼ਨ ਵਾਲੇ ਆ, ਜਿੱਦਾਂ ਭਾਈ ਵੀਰ ਸਿੰਘ ਸਾਹਿਤ ਵਾਲਿਆਂ ਦੀਆਂ ਕਿਤਾਬਾਂ ਦਿੱਲੀ ਤੋਂ ਆਏ ਉਹ। ਹਾਂਜੀ।
ਠੀਕ ਹੈ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਆਪਣੇ ਕੋਲ ਮਿਲਕ ਬਦਾਮ ਦੀ ਹੁੰਦੀ ਹੈ, ਖੋਏ ਵਾਲੀ ਕੁਲਫੀ ਹੁੰਦੀ ਹੈ ਜੀ, ਬਰਫੀ ਖੋਏ ਦੀ ਪਿਓਰ ਹੁੰਦੀ ਹੈ। ਤੇ ਆਪਣਾ ਦੁੱਧ ਕੇਸਰ ਵਾਲਾ ਦੁੱਧ, ਕੜਾਹੀ ਵਾਲਾ ਆਪਣੇ ਕੋਲ।
ਹਾਂ। ਆਪਾਂ ਕਾਲਜ ਦੇ ਨਵੇਂ ਹਾਂਜੀ।
ਦੱਸੋ ਮੇਲੇ ਬਾਰੇ ਕੋਈ, ਮੇਲਾ ਵੇਖਣ ਆਏ ਜੇ ਕਿਤਾਬਾਂ ਦਾ, ਪੁਸਤਕ ਮੇਲਾ। ਹਾਂਜੀ, ਕਿੱਥੋਂ ਆਏ?
ਹਾਂਜੀ, ਅੰਕੁਸ਼ ਵੀਰ ਦੱਸਣ। ਅੰਕੁਸ਼ ਵੀਰ
ਅਸੀਂ ਤਾਂ ਸਰ ਇੱਥੇ ਹੀ ਆ, ਤਰਨ ਤਾਰਨ ਆਏ ਜੇ।
ਹਾਂਜੀ, ਅੱਛਾ, ਤੇ ਕੋਈ ਕਿਤਾਬਾਂ ਵੀ ਖਰੀਦੀਆਂ ਕਿ ਨਹੀਂ?
ਖਰੀਦੀਆਂ ਖਰੀਦੀਆਂ ਜੀ।
ਖਰੀਦੀਆਂ ਸਰ।
ਹਾਂਜੀ, ਕਿਹੜੀਆਂ ਕਿਤਾਬਾਂ, ਕਿਹੜਾ ਸ਼ੌਂਕ ਰੱਖਦੇ ਤੁਸੀਂ?
ਹਾਂਜੀ, ਖਰੀਦੀਆਂ। ਅਸੀਂ ਪੋਇਟਰੀ ਦਾ ਸ਼ੌਂਕ ਰੱਖਦੇ ਹਾਂ।
ਠੀਕ ਹੈ।
ਬਹੁਤ ਇੰਟਰਸਟਿੰਗ ਬੁੱਕਸ ਸੀਗੀਆਂ ਸਾਰੀਆਂ। ਬਹੁਤ ਵਧੀਆ ਮੇਲਾ ਵਾ, ਰੌਣਕ ਬਹੁਤ ਜ਼ਿਆਦੀ ਆ। ਤੇ ਆਪਣਾ ਮਸ਼ਹੂਰ ਮੋਤੀ ਆਈਸਕ੍ਰੀਮ, ਇੱਥੇ ਜ਼ਰੂਰ ਆਓ।
ਮੈਂ ਤੁਹਾਨੂੰ ਲੱਭਣ ਡਿਆ।
ਤੁਸੀਂ ਭੈਣ ਜੀ ਮੇਲਾ ਵੇਖਣ ਆਏ ਜੇ ਕਿ? ਹਾਂਜੀ, ਕਿਹੋ ਜਿਹਾ ਲੱਗਿਆ ਮੇਲਾ? ਦੱਸੋ ਕੁਝ, ਬੋਲੋ। ਲੱਗਿਆ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੁਸਤਕ ਮੇਲਾ ਜੀ ਇਹ ਮਾਝੇ ਦੇ ਵਿੱਚ ਜਿਹੜਾ ਇਸ ਸਾਲ ਦੇ ਵਿੱਚ ਦੂਜਾ ਮੇਲਾ ਰੱਖਿਆ ਇਹਨਾਂ ਨੇ ਅਤੇ ਬਹੁਤ ਵਧੀਆ ਰਿਸਪੋਂਸ ਆ ਰਿਹਾ। ਨੌਜਵਾਨਾਂ ਦੇ ਵਿੱਚ ਖਾਸ ਤੌਰ 'ਤੇ ਦੁਬਾਰਾ ਪੜ੍ਹਨ ਦਾ ਰੁਝਾਨ ਹੈ ਜਿਹੜਾ ਉਹ ਦੁਬਾਰਾ ਪੈਦਾ ਹੋ ਰਿਹਾ ਇਹੋ ਜਿਹੇ ਮੇਲਿਆਂ ਰਾਹੀਂ। ਨਾਲ ਨਾਲ ਜਿਹੜੀਆਂ ਸਾਹਿਤਕ ਗੱਲਾਂ ਹੋ ਰਹੀਆਂ ਨੇ ਇੱਥੇ, ਵਿਦਵਾਨ ਆ ਰਹੇ ਨੇ ਅਤੇ ਆਪਣੇ ਵਿਚਾਰ ਰੱਖ ਰਹੇ ਨੇ। ਇਹੋ ਜਿਹੇ ਉਪਰਾਲੇ ਵੱਡੇ ਵੱਡੇ ਜਿਹੜੇ ਯੂਨੀਵਰਸਿਟੀਆਂ ਨੇ, ਕਾਲਜ ਨੇ ਅਤੇ ਹੋਰ ਵਿੱਦਿਅਕ ਸੰਸਥਾਵਾਂ ਨੇ ਜਿਹੜੀਆਂ, ਉੱਥੇ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ, ਤਾਂ ਕਿ ਨੌਜਵਾਨੀ ਆ ਜਿਹੜੀ ਉਹ ਆਪਣੇ ਅਸਲ ਰਾਹਾਂ ਤੋਂ ਭਟਕ ਕੇ, ਸੌਰੀ, ਅਸਲ ਰਾਹਾਂ ਤੋਂ ਭਟਕ ਨਾ ਜਾਵੇ ਅਤੇ ਸੇਧ ਲੈਂਦੀ ਰਹੇ। ਅਤੇ ਇਹ ਸ਼ਲਾਘਾਯੋਗ ਹੈ। ਇਹਦੇ ਲਈ ਜਿੰਨੀ ਵੀ ਇਹਦੀ ਪ੍ਰਬੰਧਕ ਕਮੇਟੀ ਹੈ, ਉਹਨੂੰ ਮੁਬਾਰਕਾਂ ਨੇ। ਖਾਲਸਾ ਕਾਲਜ ਅੰਮ੍ਰਿਤਸਰ ਨੂੰ ਮੁਬਾਰਕਾਂ ਨੇ। ਬਹੁਤ ਚੰਗਾ ਉਪਰਾਲਾ ਹੈ।
ਕੀ ਨਾਂ ਕੀ ਆਪਣਾ ਵੀਰ ਜੀ?
ਆਪਣਾ ਨਾਮ ਤੇਜਿੰਦਰ ਸਿੰਘ।
ਤੇ ਕਿੱਥੋਂ ਆਏ ਤੁਸੀਂ?
ਅਸੀਂ ਪਟਿਆਲੇ ਤੋਂ।
ਤੇ ਆਪਣੀ ਸੰਸਥਾ ਜਿਹੜੀ?
ਸਾਡੀ ਇਹ ਉਸਤਤ ਪਬਲੀਕੇਸ਼ਨ ਹੈ ਜੀ, ਇਹ ਬਰਨਾਲਾ ਤੇ ਪਟਿਆਲਾ ਤੋਂ ਰਨ ਕਰ ਰਹੀ ਹੈ। ਇਹਦੇ ਵਿੱਚ ਅਸੀਂ ਪੁਰਾਣੇ ਕਾਰਜ ਨੇ ਜਿਹੜੇ ਤੇ ਨਵੇਂ ਜਿਹੜੇ ਮੁੰਡੇ ਉੱਠ ਰਹੇ ਨੇ, ਖਾਸ ਤੌਰ ਤੇ ਜਿਹੜੇ ਪੰਜਾਬ ਨੂੰ ਲੈ ਕੇ, ਪੰਜਾਬ ਦੀਆਂ ਸਮੱਸਿਆਵਾਂ ਨੂੰ ਲੈ ਕੇ ਲਿਖ ਰਹੇ ਨੇ, ਚਿੰਤਨ ਕਰ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਨਵੇਂ ਉਪਰਾਲੇ, ਨਵੀਆਂ ਚੀਜ਼ਾਂ ਛਾਪ ਰਹੇ ਹਾਂ। ਆਹ ਜਿਹੜੇ ਮੂਹਰੇ ਲੱਗੇ ਹੋਏ ਨੇ, ਸਾਰੇ ਆਪਣੇ ਕਾਰਜ ਨੇ, ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਮਲਨੂਰ ਸਿੰਘ ਜੀ।
ਤੇ ਕਿੱਥੋਂ ਆਏ ਜੀ ਤੁਸੀਂ?
ਅਸੀਂ ਵੈਸੇ ਗੁਰੂ ਕਾ ਬਾਗ ਤੋਂ ਵਸਨੀਕ ਹਾਂ ਜੀ।
ਤੇ ਇੱਥੇ ਖਾਲਸਾ ਕਾਲਜ ਪੜ੍ਹਦੇ ਜੇ?
ਹਾਂਜੀ।
ਕਿਹੜੀ ਆਪਣਾ?
BPT ਜੇ, BPT physiotherapist.
ਹਾਂਜੀ, ਠੀਕ ਹੈ। ਤੇ ਅੱਜ ਕਿਤਾਬ ਜਿਹੜਾ ਪੁਸਤਕ ਮੇਲਾ ਲੱਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੁਝ ਨਹੀਂ, ਮਤਲਬ ਕਿ ਵਧੀਆ ਵਾ, ਕਿਉਂਕਿ ਸਾਡੀ ਜਿਹੜੀ ਜਾਣਕਾਰੀ, ਅੰਦਰੂਨੀ ਜਾਣਕਾਰੀ ਜਿਹੜਾ ਸਾਡਾ ਲਿਟਰੇਚਰ ਆ ਐਂਡ ਮਤਲਬ ਕਿ ਜੋ ਇਤਿਹਾਸ ਦਾ ਜਿਹੜਾ ਪਤਾ ਲੱਗਦਾ ਸਾਨੂੰ ਜਾਂ ਸਿੱਖਿਆਵਾਂ ਮਿਲਦੀਆਂ, ਉਹ ਸਾਨੂੰ ਲਿਟਰੇਚਰ ਤੋਂ ਹੀ ਮਿਲਦੀਆਂ।